ਤੇ 1606 ਦੇ ਵਿੱਚ ਫਿਰ ਜਿਹਨੂੰ ਸਲੀਮ ਕਹਿੰਦੇ ਸਨ, ਜਹਾਂਗੀਰ ਕਹਿੰਦੇ ਸਨ, ਇਹ ਗੱਦੀ ਤੇ ਬੈਠਾ। ਇਹ ਬਾਦਸ਼ਾਹ ਅਕਬਰ ਦਾ ਵੱਡਾ ਲੜਕਾ ਸੀ, ਸ਼ਰਾਬ ਦਾ ਆਦੀ ਸੀ, ਬਸ਼ਈ ਸੀ ਤੇ ਸ਼ਰਾਬੀ ਸੀ। ਇਹਦੀ ਮਤਰੇਈ ਮਾਂ ਇਹਨੂੰ ਨਸ਼ੇ ਦੇ ਵਿੱਚ ਰੱਖਦੀ ਸੀ। ਉਸ ਵੇਲੇ ਜਿੰਨੇ ਇਹ ਕੱਟੜ ਮੁਤੱਸਬੀ ਲੋਕ ਸੀ ਨਾ, ਜਿਨ੍ਹਾਂ ਦੀ ਅਕਬਰ ਕੋਲ ਕੋਈ ਗੱਲਬਾਤ ਨਾ ਚੱਲੀ, ਉਹਨਾਂ ਨੇ ਫਿਰ ਇਸ ਸਲੀਮ ਨੂੰ ਆਪਣੇ ਕਾਬੂ ਵਿੱਚ ਕੀਤਾ। ਕਹਿਣ ਲੱਗੇ, ਬਾਦਸ਼ਾਹ ਤੇ ਮਰ ਜਾਣਾ ਹੁਣ, ਅਕਬਰ ਬੁੱਢਾ ਹੋ ਗਿਆ, ਅਸੀਂ ਮਾਰਨ ਦੀ ਪਲੈਨਿੰਗ ਕਰ ਲਈ ਹੈ, ਤੈਨੂੰ ਬਿਠਾਵਾਂਗੇ ਗੱਦੀ ਤੇ, ਪਰ ਇੱਕ ਸਾਡੀ ਤੇਰੇ ਨਾਲ ਸ਼ਰਤ ਹੈ ਵੀ ਤੂੰ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਸ਼ਹੀਦ ਕਰਨਾ ਹੈ, ਨਹੀਂ ਤਾਂ ਇਸਲਾਮ ਖਤਰੇ ਵਿੱਚ ਹੈ, ਲੋਕ ਸਿੱਖ ਧਰਮ ਨੂੰ ਅਪਣਾਉਣ ਲੱਗ ਪਏ ਨੇ। ਸਾਧ ਸੰਗਤ, ਤਕਰੀਬਨ 5 ਮਹੀਨੇ ਤੇ 21 ਦਿਨ ਹੋਏ ਸਨ ਇਹਨੂੰ ਬੈਠੇ ਤੇ। ਰਾਜ ਤਖਤ ਤੇ ਬੈਠਿਆਂ ਜਹਾਂਗੀਰ ਨੂੰ ਕੋਈ ਲੰਮਾ ਸਮਾਂ ਨਹੀਂ ਸੀ ਹੋਇਆ। ਗੁਰੂ ਅਰਜਨ ਸਾਹਿਬ ਜੀ ਦਾ ਸ਼ਹੀਦੀ ਦਾ ਫਰਮਾਨ ਜਾਰੀ ਕਰਨ ਸਮੇਂ 5 ਮਹੀਨੇ ਤੇ 21 ਦਿਨ ਹੋਏ ਸਨ, ਕਿਉਂਕਿ ਬਾਦਸ਼ਾਹ ਅਕਬਰ ਨੂੰ ਇਹਦੇ ਲਾਂਗਰੀਆਂ ਨੇ ਥੋੜੀ ਥੋੜੀ ਜ਼ਹਿਰ ਦੇ ਕੇ, ਸਲੋ ਪੋਇਜ਼ਨ ਦੇ ਕੇ ਮਾਰਨਾ ਸ਼ੁਰੂ ਕੀਤਾ। ਤੇ ਜਿਸ ਦਿਨ ਅਕਬਰ ਮਰਿਆ, ਇਹਨਾਂ ਨੇ ਰਾਤ ਨੂੰ ਅਕਬਰ ਦੇ ਕੱਪੜੇ ਪਵਾ ਕੇ ਸਵੇਰ ਸਮੇਂ ਸਲੀਮ ਨੂੰ ਗੱਦੀ ਤੇ ਬਿਠਾ ਕੇ ਇਹਨੂੰ ਨਾਂ ਦਿੱਤਾ ਜਹਾਂਗੀਰ, ਜਿਹਦੇ ਹੱਥ ਵਿੱਚ, ਜਿਹਦੇ ਵੱਸ ਵਿੱਚ ਸਾਰਾ ਜਹਾਨ ਹੈ। ਜਿਹੜੇ ਲੋਕਾਂ ਵਿਰੋਧ ਕੀਤਾ ਉਹਨਾਂ ਨੂੰ ਜੇਲ੍ਹ ਵਿੱਚ ਪਾ ਦਿੱਤਾ, ਜਿਹੜੇ ਨਾਲ ਰਲ ਕੇ ਚੱਲੇ ਉਹਨਾਂ ਨੂੰ ਬਖਸ਼ ਦਿੱਤਾ। ਸਾਧ ਸੰਗਤ, 5 ਮਹੀਨੇ ਤੇ 21 ਦਿਨ ਹੋਏ ਸਨ ਇਸ ਜਹਾਂਗੀਰ ਨੂੰ ਗੱਦੀ ਤੇ ਬੈਠਿਆਂ, ਜਿਸ ਦਿਨ ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਦੀ ਸ਼ਹੀਦੀ ਦਾ ਫਰਮਾਨ ਇਹਨੇ ਜਾਰੀ ਕੀਤਾ। ਸਤਿਗੁਰੂ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਜੀ ਮਹਾਰਾਜ ਦਿੱਲੀ ਦੀ ਧਰਤੀ ਤੇ ਸਤਿਗੁਰੂ ਪੁੱਜੇ ਨੇ, ਵਾਹਿਗੁਰੂ ਲਾਹੌਰ ਦੀ ਧਰਤੀ ਤੇ ਪੁੱਜੇ। ਨਾ ਕੋਈ ਦਲੀਲ, ਨਾ ਕੋਈ ਅਪੀਲ, ਤਿੰਨ ਗੱਲਾਂ ਗੁਰੂ ਅਰਜਨ ਸਾਹਿਬ ਦੇ ਸਾਹਮਣੇ ਰੱਖੀਆਂ। ਮਹਾਰਾਜ, ਪਹਿਲੀ ਗੱਲ ਇਹ ਹੈ, ਜਿਹੜਾ ਤੁਸੀਂ ਗ੍ਰੰਥ ਬਣਾਇਆ ਹੈ, ਇਹਦੇ ਵਿੱਚ ਦੋ ਸ਼ਬਦ ਸਾਡੇ ਵੱਲੋਂ ਪਾ ਦਿਓ, ਅਸੀਂ ਆਪਣੇ ਵੱਲੋਂ ਕੋਈ ਦੋ ਸ਼ਬਦ ਇਸ ਗ੍ਰੰਥ ਵਿੱਚ ਲਿਖਣਾ ਚਾਹੁੰਦੇ ਹਾਂ। ਸਤਿਗੁਰੂ ਗੁਰੂ ਅਰਜਨ ਸਾਹਿਬ ਜੀ ਦੂਜਾ ਸ਼ਬਦ ਕਿਹਾ, ਮਹਾਰਾਜ ਤੁਹਾਡੇ ਕੋਲ ਸੰਗਤ ਬਹੁਤ ਆਉਂਦੀ ਹੈ, ਤੁਸੀਂ ਖੁਸਰੋ ਨੂੰ ਲੰਗਰ ਵੀ ਛਕਾਇਆ ਆਪਣੇ ਲੰਗਰ ਵਿੱਚ, ਮਹਾਰਾਜ 1 ਲੱਖ ਰੁਪਈਆ ਟੈਕਸ ਦਿਓ, ਜੁਰਮਾਨਾ ਦਿਓ। ਤੀਜੀ ਗੱਲ, ਤੁਸੀਂ ਚੰਦੂ ਦੀ ਲੜਕੀ ਦਾ ਰਿਸ਼ਤਾ ਮੋੜ ਦਿੱਤਾ ਹੈ। ਗੁਰੂ ਅਰਜਨ ਸਾਹਿਬ ਜੀ ਚੰਦੂ ਦੀ ਲੜਕੀ ਦਾ ਰਿਸ਼ਤਾ ਪ੍ਰਵਾਨ ਕਰ ਲਓ। ਇਹ ਤਿੰਨ ਗੱਲਾਂ ਗੁਰੂ ਸਾਹਿਬ ਦੇ ਅੱਗੇ ਆਈਆਂ। ਧੰਨ ਗੁਰੂ ਅਰਜਨ ਸਾਹਿਬ ਜੀ ਨੇ ਬਚਨ ਆਖਿਆ, ਕਹਿਣ ਲੱਗੇ ਪਹਿਲੀ ਗੱਲ ਇਹ ਹੈ ਵੀ ਆਦਿ ਗੁਰੂ ਗ੍ਰੰਥ ਸਾਹਿਬ ਜੀ ਦੀ ਬਾਣੀ ਇਹ ਧੁਰ ਕੀ ਬਾਣੀ ਹੈ, ਇਹ ਰੱਬੀ ਬਾਣੀ ਹੈ, ਇਹ ਸਾਡੀ ਬਾਣੀ ਨਹੀਂ ਹੈ। ਮਹਾਰਾਜ ਨੇ ਬਾਣੀ ਵਿੱਚ ਬਚਨ ਕਹੇ, ਹਉ ਆਪੋ ਬੋਲ ਨਾ ਜਾਣਦਾ, ਮੈਂ ਕਹਿਆ ਸਭ ਹੁਕਮਾਓ ਜੀਓ। ਇਹ ਤਾਂ ਰੱਬੀ ਹੁਕਮ ਹੈ, ਇਹਦੇ ਵਿੱਚ ਕੋਈ ਆਪਣੇ ਸ਼ਬਦ ਨਹੀਂ ਪਾ ਸਕਦਾ। ਦੂਜੀ ਗੱਲ, ਤੁਸੀਂ ਕਹਿੰਦੇ ਹੋ ਜੁਰਮਾਨਾ ਦਿਓ 1 ਲੱਖ ਰੁਪਈਆ, ਇਹ ਸੰਗਤ ਦੀ ਮਾਇਆ ਸੰਗਤ ਵਿੱਚ ਵਰਤੀ ਜਾਏਗੀ, ਅਸੀਂ ਗੁਰੂ ਘਰ ਵੱਲੋਂ ਕੋਈ ਜੁਰਮਾਨਾ ਨਹੀਂ ਦੇਣਾ। ਤੇ ਤੀਜਾ ਸ਼ਬਦ ਸਤਿਗੁਰੂ ਜੀ ਨੇ ਵਰਤਿਆ, ਕਹਿਣ ਲੱਗੇ ਜਿਹੜਾ ਤੁਸੀਂ ਕਹਿੰਦੇ ਹੋ ਚੰਦੂ ਦੀ ਲੜਕੀ ਦਾ ਰਿਸ਼ਤਾ ਮੋੜ ਦਿੱਤਾ, ਗਰੀਬ ਨਵਾਜ ਸਤਿਗੁਰੂ ਗੁਰੂ ਅਰਜਨ ਸਾਹਿਬ ਕਹਿਣ ਲੱਗੇ ਅਸੀਂ ਚੰਦੂ ਦੀ ਲੜਕੀ ਦਾ ਇਸ ਕਰਕੇ ਰਿਸ਼ਤਾ ਮੋੜਿਆ ਕਿਉਂਕਿ ਇਹਨੇ ਆਪਣੇ ਆਪ ਨੂੰ ਚੁਬਾਰਾ ਕਿਹਾ, ਗੁਰੂ ਨਾਨਕ ਦੇ ਘਰ ਨੂੰ ਮੋਰੀ ਕਿਹਾ। ਤੇ ਦਿੱਲੀ ਦੀ ਸੰਗਤ ਨੇ ਵਚਨ ਕੀਤਾ, ਮਹਾਰਾਜ ਇਹੋ ਜਿਹੇ ਹੰਕਾਰੀ ਤੇ ਪਾਪੀ ਬੰਦੇ ਦਾ ਰਿਸ਼ਤਾ ਪ੍ਰਵਾਨ ਨਹੀਂ ਜੇ ਕਰਨਾ। ਸਤਿਗੁਰੂ ਨੇ ਤਿੰਨੇ ਗੱਲਾਂ ਮੰਨਣ ਤੋਂ ਇਨਕਾਰ ਕਰ ਦਿੱਤਾ। ਸਾਧ ਸੰਗਤ, ਫਿਰ ਇੱਕ ਕਾਨੂੰਨ ਹੈ, ਉਸ ਕਾਨੂੰਨ ਦਾ ਨਾਮ ਹੈ ਜਾਸਾ ਏ ਸਿਆਸਤ। 1218 ਦੇ ਵਿੱਚ ਇੱਕ ਸ਼ਾਸਕ ਨੇ ਇਸ ਹਿੰਦੁਸਤਾਨ ਦੀ ਧਰਤੀ ਤੇ ਰਾਜ ਕੀਤਾ ਜਿਹਦਾ ਨਾਮ ਸੀ ਚੰਗੇਜ ਖਾਨ। ਉਹਨੂੰ ਕਿਸੇ ਨੇ ਦੱਸਿਆ ਵੀ ਜਿਹੜੇ ਲੋਕ ਸ਼ਹੀਦੀ ਦਿੰਦੇ ਨੇ, ਜਿਹੜੇ ਵਤਨ ਲਈ ਮਰਨ ਮਿਟਣ ਲਈ ਤਿਆਰ ਹੋ ਜਾਂਦੇ ਨੇ, ਜਿੱਥੇ ਉਹਨਾਂ ਦਾ ਖੂਨ ਡੁੱਲਦਾ ਉੱਦਾਂ ਦੇ ਕਈ ਹੋਰ ਉੱਠ ਪੈਂਦੇ ਆ। ਉਹਨੇ ਫਿਰ ਇੱਕ ਕਾਨੂੰਨ ਬਣਾਇਆ ਸੀ ਜਾਸਾ ਏ ਸਿਆਸਤ। ਉਹ ਕਾਨੂੰਨ ਜਿਹਦੇ ਵਿੱਚ ਸ਼ਹੀਦ ਕਰਨ ਵਾਲੇ, ਜਿਹਨੂੰ ਸ਼ਹੀਦ ਕਰਨਾ ਉਹਦਾ ਖੂਨ ਦਾ ਇੱਕ ਕਤਰਾ ਵੀ ਧਰਤੀ ਤੇ ਨਾ ਡਿੱਗੇ। ਐਸਾ ਕਾਨੂੰਨ ਜਿਹਨੇ ਬਣਾਇਆ, ਉਸ ਕਾਨੂੰਨ ਦੇ ਅਧੀਨ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਤਿੰਨ ਤਰੀਕਿਆਂ ਨਾਲ ਸ਼ਹੀਦ ਕੀਤਾ ਗਿਆ। ਸਭ ਤੋਂ ਪਹਿਲੀ ਗੱਲ, ਆ ਕੜਕਦੀ ਧੁੱਪ, ਜੇਠ ਦਾ ਮਹੀਨਾ, ਸਤਿਗੁਰੂ ਸੱਚੇ ਪਾਤਸ਼ਾਹ ਜੀ ਨੂੰ ਗਰਮ ਪਾਣੀ ਵਿੱਚ ਪਹਿਲਾਂ ਉਬਾਲਿਆ ਗਿਆ। ਸਾਧ ਸੰਗਤ, ਦੂਜਾ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਤਪਤ ਲੋਹ ਦੇ ਉੱਤੇ ਬਿਠਾਇਆ ਗਿਆ ਤੇ ਤੀਜਾ ਤਪਤ ਬਾਲੂ, ਤਪਤ ਰੇਤ ਗੁਰੂ ਅਰਜਨ ਸਾਹਿਬ ਜੀ ਦੇ ਸੀਸ ਵਿੱਚ ਪਾਈ ਗਈ। ਇਹ ਤਿੰਨ ਤਰ੍ਹਾਂ ਦੇ ਤਸੀਹੇ ਦਿੱਤੇ। ਇੱਥੇ ਇੱਕ ਵਿਦਵਾਨ ਪੁਰਸ਼ ਨੇ ਬੜਾ ਹੀ ਸੋਹਣਾ ਬਚਨ ਲਿਖਿਆ, ਕਹਿੰਦੇ ਵਾਹ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ, ਤੁਹਾਨੂੰ ਸਤਾਉਣ ਵਾਲੇ ਬੜੇ ਆਏ, ਤਪਾਉਣ ਵਾਲੇ ਬੜੇ ਆਏ, ਪਰ ਕੋਈ ਵੀ ਐਸਾ ਨਹੀਂ ਜਿਹੜਾ ਤੁਹਾਨੂੰ ਤਪਾ ਸਕਿਆ ਹੋਵੇ। ਇੱਥੋਂ ਤੱਕ ਇੱਕ ਸਾਈਂ ਵੀ ਤਪ ਗਿਆ, ਇੱਕ ਰੱਬ ਨੂੰ ਮੰਨਣ ਵਾਲਾ ਵੀ ਤਪ ਗਿਆ। ਜਿਸ ਦਿਨ ਸਾਈਂ ਮੀਆਂ ਮੀਰ ਜੀ ਆਏ ਸਨ ਲਾਹੌਰ ਦੀ ਧਰਤੀ ਤੇ, ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਨੂੰ ਤੱਤੀ ਤਵੀ ਤੇ ਬੈਠਿਆਂ ਵੇਖਿਆ ਤੇ ਸਾਈਂ ਮੀਆਂ ਮੀਰ ਵੀ ਧਾਹਾਂ ਮਾਰ ਕੇ ਰੋਣ ਲੱਗ ਪਿਆ ਸੀ। ਉੱਥੇ ਫਿਰ ਬਚਨ ਕੀਤਾ ਕਿਸੇ ਦਾਨੇ ਪੁਰਸ਼ ਨੇ, ਉਹ ਕਹਿੰਦੇ ਰੁੱਤ ਸੀ ਜੇਠ ਹਾੜ ਦੀ ਤੇ ਸੇਕ ਸੀ ਤਨ ਸਾੜਦਾ, ਉਦੋਂ ਛਾਲੇ ਛਾਲੇ ਹੋ ਗਿਆ ਜੁੱਸਾ ਸੱਚੀ ਸਰਕਾਰ ਦਾ। ਮੀਆਂ ਮੀਰ ਜਾਂ ਆਣ ਵੇਖਿਆ ਹਾਲ ਆਪਣੇ ਯਾਰ ਦਾ, ਉਹ ਰੋ ਪਿਆ ਤੇ ਢਹਿ ਪਿਆ, ਰੋਵੇ ਤੇ ਧਾਹੀਂ ਮਾਰਦਾ। ਉਦੋਂ ਹੱਸ ਕੇ ਬੋਲੇ ਸਤਿਗੁਰੂ, ਉਹ ਮੀਆਂ ਛੋੜੋ ਪ੍ਰੀਤੀ ਚਾਮ ਸੇ, ਤਨ ਤਪ ਰਹਾ ਤੋ ਕਿਆ ਹੁਆ, ਹਮ ਸ਼ਾਂਤ ਹੈ ਹਰੀ ਨਾਮ ਸੇ। ਸਤਿਗੁਰੂ ਕਹਿਣ ਲੱਗੇ ਛੱਡ ਮੀਆਂ ਮੀਰ, ਇਹ ਤਾਂ ਸਰੀਰ ਦੀ ਗੱਲ ਹੈ, ਮੇਰੇ ਅੰਦਰ ਆ ਕੇ ਵੇਖ, ਮੈਂ ਤੇ ਤੱਤੀ ਤਵੀ ਤੇ ਬਹਿ ਕੇ ਵੀ ਪੜ੍ਹ ਰਿਹਾ, ਤੇਰਾ ਕੀਆ ਮੀਠਾ ਲਾਗੇ, ਹਰ ਨਾਮ ਪਦਾਰਥ ਨਾਨਕ ਮੰਗੇ।
ਗੁਰੂ ਅਰਜਨ ਸਾਹਿਬ ਸੱਚੇ ਪਾਤਸ਼ਾਹ ਸ਼ਹੀਦ ਹੋਏ, ਪਰ ਇਸ ਸ਼ਹੀਦੀ ਵਿੱਚੋਂ ਇਨਕਲਾਬ ਨਿਕਲਿਆ। ਭਾਈ ਸਾਹਿਬ ਭਾਈ ਗੁਰਦਾਸ ਕਹਿੰਦੇ, ਅਰਜੁਨ ਕਾਇਆ ਪਲਟ ਕੇ ਮੂਰਤ ਹਰ ਗੋਬਿੰਦ ਸਵਾਰੀ। ਮੇਰੇ ਖਿਆਲੋਂ ਕੀ ਪ੍ਰਵਾਸ ਕੋ ਬਦਲਨੇ ਵਾਲੋ, ਮੇਰੇ ਹਰ ਗੋਬਿੰਦ ਕੀ ਤਲਵਾਰ ਕੌਣ ਰੋਕੇਗਾ?